ਦਸ ਵੱਜ ਕੇ ਕੁਛ ਮਿੰਟ ਤੇ ਕਾਲ ਆਈ ਸੀਗੀ ਕਿ ਚਕੀਟੀ ਦੇ ਕੋਲ ਅਕਸ਼ਰਧਾਮ ਆ ਤੇ ਅਕਸ਼ਰਧਾਮ ਦੇ ਬਾਹਰ ਕਾਰ ਨੂੰ ਅੱਗ ਲੱਗੀ ਆ।
ਹਾਂ। ਅੱਛਾ ਜੀ।
ਤੇ ਅਸੀਂ ਮੌਕੇ ਤੇ ਆ- ਆਣ ਕੇ ਅੱਗ ਤੇ ਕਾਬੂ ਪਾ ਲਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਰ, ਜਾਨੀ ਨੁਕਸਾਨ ਨਹੀਂ ਹੋਇਆ ਜੀ।
ਇਹ ਕਾਰ ਚੱਲ ਰਹੀ ਸੀ ਜਾਂ ਰੁਕੀ ਹੋਈ ਸੀ?
ਇਹ ਹੁਣ ਉਹ, ਅ, ਖ- ਕਾਰ ਤਾਂ ਖੜੀ ਸੀਗੀ ਜਦੋਂ ਅੱਗ ਲੱਗੀ ਤੇ ਅਸੀਂ ਅੱਗ ਤੇ ਮਤਲਬ ਕਾਬੂ ਪਾ ਲਿਆ ਆਣ ਕੇ।
ਤੇ ਕਾਰ ਦੇ ਵਿੱਚ ਬੰਦੇ ਬੈ- ਬੈਠੇ ਹੋਏ ਸੀ?
ਹਾਂਜੀ, ਇੱਕ ਬੰਦਾ ਸੀਗਾ ਜੀ, ਉਹ ਠੀਕ ਠਾਕ ਆ ਜੀ।
ਅੱਛਾ ਜੀ।
ਹਾਂਜੀ।
ਕਾਰ ਸਾਰੀ ਖਤਮ ਹੋ?
ਕਾਰ ਸਰ ਸਾਰੀ ਖਤਮ।
ਠੀਕ ਹੈ। ਕਿੰਨੀਆਂ ਗੱਡੀਆਂ ਲੱਗੀਆਂ ਬਈ?
ਸਰ, ਗੱਡੀਆਂ ਦੋ ਲੈ ਕੇ ਆਏ ਜੀ।
ਓਕੇ।
ਹਾਂਜੀ।
ਅੱਗ ਨੂੰ ਹੁਣ ਕਾਬੂ ਪਾ ਲਿਆ ਗਿਆ?
ਹਾਂਜੀ ਸਰ, ਅੱਗ ਤੇ ਕਾਬੂ ਪਾ ਲਿਆ ਜੀ।
ਤੁਹਾਡਾ ਕੀ ਕੀ ਗੱਲ ਹੋਈ ਕਿੰਨੇ?
ਅਸ਼ਵਨੀ ਕੁਮਾਰ ਜੀ। ਸਰ, ਮੈਂ ਇੱਥੋਂ ਇੱਧਰੋਂ ਆਉਂਦਾ ਪਿਆ ਲੰਮੇ ਪਿੰਡ ਚੌਕ ਵੱਲੋਂ ਅਤੇ ਇੱਥੇ ਕੁ ਆ ਕੇ ਨਾ ਧੂੰਆਂ ਲੱਗਾ ਨਿਕਲਣ ਕਾਰ 'ਚੋਂ।
ਹਾਂ ਹਾਂ।
ਜੇ ਧੂੰਆਂ ਲੱਗਾ ਨਿਕਲਣ, ਬਲੋਵਰ ਲੱਗੇ ਅਤੇ ਮੈਂ ਗੱਡੀ ਸਾਈਡ 'ਤੇ ਕਰਕੇ ਸੁੱਚ ਕੱਟਿਆ ਅਤੇ ਬੋਨਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ। ਆ ਲਾਗੇ ਵਿਚਾਰੇ ਆਹ ਆਹ ਫੈਕਟਰੀ ਵਾਲੇ ਨਹੀਂ, ਇਹ ਵੀ ਦੌੜੇ ਆਏ ਮੁੰਡੇ, ਇਹਨਾਂ ਨੇ ਦੋ ਸਿਲੰਡਰ ਵੀ ਚਲਾਏ ਆ, ਉਹ ਗੱਲ ਨਹੀਂ ਬਣੀ, ਬੋਨਟ ਖੁੱਲ੍ਹਾ ਨਹੀਂ ਤਾਂ ਅੱਗ ਇੱਕ ਸਕਿੰਟ 'ਚ ਹੀ ਫੜ ਗਈ।
ਹਾਂ ਹਾਂ। ਅੱਛਾ ਅੱਛਾ, ਅੱਗ ਦਾ ਕੋਈ ਕਾਰਨ ਨਹੀਂ ਪਤਾ ਲੱਗਿਆ?
ਅੱਗ ਦਾ ਕਾਰਨ ਤਾਂ ਕੁਛ ਨਹੀਂ ਪਤਾ ਨਹੀਂ, ਉਹ ਧੂੰਆਂ ਨਿਕ ਲੱਗਾ, ਕੋਈ ਤਾਰ ਤੂਰ ਦੀ ਅਰਥ ਹੋ ਗਈ ਹੋਊ ਜਾਂ ਮੈਂ ਉਹਦੇ ਨਾਲ ਇਕੱਲਾ ਸੀਗਾ ਮੈਂ।
ਅੱਛਾ। ਤੇ ਕਿੰਨੇ ਜਾਣੇ ਸੀ ਗੱਡੀ ਦੇ? ਅੱਛਾ, ਇਕੱਲੇ।
ਹਾਂਜੀ।
ਤੇ ਸ- ਅਹ ਕੋਈ ਜਾਨੀ ਨੁਕਸਾਨ?
ਨਹੀਂ ਨਹੀਂ, ਕੁਛ ਨਹੀਂ।
ਸਾਰੀ ਗੱਡੀ ਗੱਡੀ ਕਿਹੜੀ ਸੀ ਤੁਹਾਡੀ?
ਖਰੇ ਗੱਡੀ ਇੰਡੀਕਾ ਵਿਸਟਾ ਹੈ ਜੀ।
ਅੱਛਾ ਜੀ। ਅੱਗ ਦਾ ਹਾਲੇ ਪਤਾ ਨਹੀਂ ਲੱਗਿਆ, ਸਿਰਫ ਚੰਗਾਰੀ ਅਹ,
ਉਹ ਧੂੰਆਂ ਨਿਕਲਿਆ, ਧੂੰਏ ਨਾਲ ਹੀ ਅੱਗ ਫੜ।
ਅੱਛਾ।